ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਇੱਕ ਰੋਡਵੇਜ ਦੀ ਲਾਰੀ ਦੇ ਵਿੱਚ ਸੱਪ ਚੜ ਗਿਆ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ, ਜਦੋਂ ਇਹ ਬੱਸ ਖੜੀ ਹੋਈ ਸੀ ਤਾਂ ਰੋਡਵੇਜ ਦੀ ਇਸ ਲਾਰੀ ਦੇ ਵਿੱਚ, ਇਸ ਬੱਸ ਦੇ ਵਿੱਚ ਸੱਪ ਆ ਵੜਿਆ, ਜਿਸ ਦੇ ਬਾਅਦ ਮੌਕੇ ਤੇ ਰੋਡਵੇਜ ਦੇ ਮੁਲਾਜ਼ਮਾਂ ਨੂੰ ਭਾਜੜਾਂ ਪੈ ਗਈਆਂ। ਤਾਂ ਇਹਨਾਂ ਦੇ ਵੱਲੋਂ ਸਾਰੀ ਬੱਸ ਦੀ ਜਿਹੜੀ ਆ ਛਾਣਬੀਣ ਕੀਤੀ ਜਾ ਰਹੀ ਹੈ, ਉਸ ਸੱਪ ਨੂੰ ਲੱਭਿਆ ਜਾ ਰਿਹਾ, ਪਰ ਪਤਾ ਨਹੀਂ ਕਿਹੜੇ ਖੂੰਜੇ ਦੇ ਵਿੱਚ ਜਾ ਵੜਿਆ ਜਿਹੜਾ ਸੱਪ, ਇਹ ਮਿਲਦਾ ਹੀ ਨਹੀਂ ਪਿਆ। ਇੱਕ ਤਰ੍ਹਾਂ ਦੀ ਇਹਨਾਂ ਦੇ ਨਾਲ ਕਲੋਲ ਹੀ ਹੋ ਗਈ ਹੈ। ਬੱਸ ਵਾਲੇ ਜੋ ਬੱਸ ਦੇ ਅੰਦਰ ਬੈਠੇ ਹੋਏ ਸੀਗੇ, ਉਹਨਾਂ ਨੂੰ ਬੱਸ ਦੇ ਵਿੱਚੋਂ ਉਤਰਨਾ ਪੈ ਗਿਆ। ਇੱਕ ਸੱਪ ਨਹੀਂ, ਪੂਰੀ ਬੱਸ ਦੀ ਅੰਦਰੋਂ ਜਗ੍ਹਾ ਘੇਰ ਲਈ ਤੇ ਸਾਰੀਆਂ ਸਵਾਰੀਆਂ ਥੱਲੇ ਲਹਾ ਦਿੱਤੀਆਂ, ਨਾਲ ਹੀ ਡਰਾਈਵਰ ਤੇ ਕਨੈਕਟਰ ਨੂੰ ਵੀ ਥੱਲੇ ਆਉਣਾ ਪਿਆ। ਤਾਂ ਹੁਣ ਡਰਾਈਵਰ ਤੇ ਕਨੈਕਟਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਕਿਉਂਕਿ ਉਹਨਾਂ ਦਾ ਗੇੜਾ ਵੀ ਜਿਹੜਾ ਹੈ ਉਹ ਅ, ਰੁਕ ਗਿਆ ਤੇ ਨਾਲ ਹੀ ਬੱਸ ਦੇ ਵਿੱਚ ਸੱਪ ਨੇ ਆਪਣੀ ਜਗ੍ਹਾ ਬਣਾ ਲਈ ਹੈ ਤੇ ਸਾਰੀਆਂ ਸਵਾਰੀਆਂ ਨੂੰ ਹੇਠਾਂ ਲਾ ਦਿੱਤਾ ਹੈ। ਹੁਣ ਡਰਾਈਵਰ ਤੇ ਕੰਡਕਟਰ ਵਿਚਾਰੇ ਡਰੇ ਡਰੇ ਫਿਰਦੇ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਅ, ਰੈਸਕਿਊ ਟੀਮਾਂ ਨੂੰ ਜਿਹੜਾ ਹੈ ਉਹ ਬੁਲਾਇਆ ਗਿਆ ਹੈਗਾ ਤੇ ਉਸ ਸੱਪ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।